ਆਹ ਦੇਖ ਲੋ ਸਕੇ ਬਾਪ ਪੁੱਤ ਦੀ ਕਰਤੂਤ, ਜਿਸ ਨੂੰ ਸੁਣ ਕੇ ਲੋਕਾਂ ਦੇ ਪੈਰਾਂ ਹੇਠੋਂ ਵੀ ਜ਼ਮੀਨ ਖਿਸਕ ਗਈ। ਜੀ ਹਾਂ, ਇਹ ਬਾਪ ਪੁੱਤ ਮਿਲ ਕੇ ਅਜਿਹਾ ਰਾਤ ਨੂੰ ਗੰਦਾ ਕੰਮ ਕਰਦੇ ਸੀ ਕਿ ਇਸ ਨੂੰ ਸੁਣ ਕੇ ਤਾਂ ਇਸ ਦੀ ਮਾਂ, ਜਾਣੀ ਕਿ ਇਸ ਦੇ ਪਿਓ ਦੀ ਘਰਵਾਲੀ ਵੀ ਹੈਰਾਨ ਰਹਿ ਗਈ ਹੋਣੀ ਹੈ ਕਿ ਉਸਦੇ ਬਾਪ ਪੁੱਤ ਜਿਹੜਾ ਅਜਿਹਾ ਕੰਮ ਕਰ ਰਹੇ ਨੇ। jalandhar ਦੀ ਪੁਲਿਸ ਦੇ ਵੱਲੋਂ ਇਹ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਜੋ ਪੁਲਿਸ ਦੀ ਗ੍ਰਿਫਤ ਦੇ ਵਿੱਚ ਦੋ ਜਾਣੇ ਬੈਠੇ ਨੇ, ਇਹ ਰਿਸ਼ਤੇ ਦੇ ਵਿੱਚ ਸਕੇ ਬਾਪ ਪੁੱਤ ਨੇ, ਜੋ ਕਿ ਰਾਤ ਦੇ ਸਮੇਂ ਹੋਰ ਘਟਨਾਵਾਂ ਨੂੰ ਅੰਜਾਮ ਦਿੰਦੇ ਸੀ। ਜੀ ਹਾਂ, ਇਹਨਾਂ ਦੇ ਵੱਲੋਂ ਰਾਤ ਨੂੰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੋਏ ਇਹਨਾਂ ਦੇ ਵੱਲੋਂ ਜਿਹੜਾ ਕਿ ਸੋਨੇ ਦੇ ਗਹਿਣੇ, ਮੋਬਾਈਲ ਫੋਨ ਅਜਿਹਾ ਸਮਾਨ ਬਰਾਮਦ ਕੀਤਾ ਜਾਂਦਾ ਸੀ, ਜਿਹਦੇ ਚੱਲਦੇ ਪੁਲਿਸ ਨੇ ਇਹਨਾਂ ਦੇ ਉੱਤੇ ਕਾਰਵਾਈ ਕਰਦੇ ਹੋਏ 30 ਅਤੇ 32 ਬੋਰ ਦੇ 3 ਦੇਸੀ ਪਿਸਤੌਲ, 25 ਜਿੰਦਾ ਕਾਰਤੂਸ ਅਤੇ ਇਸ ਦੇ ਨਾਲ ਹੀ ਲੁੱਟ ਖੋਹ ਕੀਤੇ ਹੋਏ ਮੋਬਾਈਲ ਫੋਨ ਤੇ ਸੋਨਾ ਬਰਾਮਦ ਕੀਤਾ ਹੈ ਤੇ ਹੁਣ ਡੂੰਘਾਈ ਦੇ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਵੱਡੇ ਖੁਲਾਸੇ ਹੋਣ ਦੀ ਸ਼ੰਕਾ ਜਤਾਈ ਜਾ ਰਹੀ ਹੈ। ਆਓ ਦੇਖਦੇ ਹਾਂ।
ਐਸਐਸਪੀ jalandhar ਦਿਹਾਤੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜੋ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਗਈ, ਉਸੇ ਲੜੀ ਦੇ ਤਹਿਤ ਕਾਰਵਾਈ ਕਰਦੇ ਹੋਏ jalandhar ਦਿਹਾਤੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਕ੍ਰਾਈਮ ਬ੍ਰਾਂਚ ਦੇ ਇੰਚਾਰਜ ਤੇ ਉਹਨਾਂ ਦੀ ਟੀਮ ਵੱਲੋਂ ਇੱਕ ਸੀਕ੍ਰੇਟ ਇਨਫੋਰਮੇਸ਼ਨ ਤੇ ਕਾਰਵਾਈ ਕਰਦੇ ਹੋਏ ਦੋ ਵਿਅਕਤੀਆਂ ਰਾਜਕੁਮਾਰ ਅਤੇ ਰਾਜਵੀਰ, ਜੋ ਕਿ ਪਿਓ ਪੁੱਤ ਹਨ ਅਤੇ ਏਰੀਏ ਦੇ ਵਿੱਚ ਆਪਣੇ ਹੋਰ ਸਾਥੀਆਂ ਨਾਲ ਮਿਲ ਕੇ ਮਹਿਤਪੁਰ, ਸ਼ਾਹਕੋਟ ਅਤੇ ਨਕੋਦਰ ਏਰੀਆ ਦੇ ਵਿੱਚ ਗਰੋਹ ਬਣਾ ਕੇ ਲੋਕਾਂ ਰਾਹਗੀਰਾਂ ਨੂੰ ਡਰਾ ਧਮਕਾ ਕੇ ਪਿਸਤੌਲ ਦੀ ਨੋਕ ਤੇ ਲੁੱਟਾਂ ਖੋਹਾਂ ਕਰਦੇ ਸਨ। ਸੋ ਇਹਨਾਂ ਨੂੰ ਅਰੈਸਟ ਕਰਨ ਤੇ ਇਹਨਾਂ ਦੇ ਕੋਲੋਂ 3 ਪਿਸਟਲ ਤੇ 25 ਜਿੰਦਾ ਰੌਂਦ, ਲੁੱਟੇ ਗਏ ਮੋਬਾਈਲ, ਉਹਨਾਂ ਦੇ ਵਿੱਚੋਂ 9 ਮੋਬਾਈਲ, ਇੱਕ ਸਮਾਰਟ ਵਾਚ ਤੇ 6 ਤੋਲੇ ਦੇ ਕਰੀਬ ਜੋ ਹੈ ਸੋਨਾ ਰਿਕਵਰ ਕੀਤਾ ਗਿਆ।
ਜਿੱਥੇ ਇੱਕ ਪਾਸੇ ਪਿਓ ਨੂੰ ਆਪਣੇ ਪੁੱਤ ਨੂੰ ਚੰਗੀ ਸਿੱਖਿਆ ਦੇਣੀ ਚਾਹੀਦੀ ਹੈ, ਪਰ ਇੱਥੇ ਤਾਂ ਪਿਓ ਆਪਣੇ ਮਾੜੇ ਕੰਮਾਂ ਦੇ ਵਿੱਚ ਪੁੱਤ ਨੂੰ ਵੀ ਸ਼ਾਮਲ ਕਰ ਰਿਹਾ। ਆਪਣੀ ਜ਼ਿੰਦਗੀ ਤਾਂ ਤਬਾਹ ਕੀਤੀ ਤੇ ਨਾਲ ਆਪਣੇ ਪੁੱਤ ਨੂੰ ਵੀ ਤਬਾਹ ਕਰਕੇ ਰੱਖ ਦਿੱਤਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।